ਇਹੀ ਰਾਵਣ ਜੋ ਪਤਾਲਪੁਰੀ ਵਿੱਚ ਰਹਿੰਦਾ ਸੀ, ਭਗਵਾਨ ਰਾਮ ਦੀ ਬਲੀ ਦੇਣ ਦੇ ਵਾਸਤੇ ਉਹ ਲੰਕਾ ਉਹ ਪਤਾਲਪੁਰੀ ਦੇ ਵਿੱਚ ਲੈ ਗਿਆ ਤੇ ਉਹ ਫੇਰੀ ਦਾ ਭਗਤ ਹਾਂ ਤੇ ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਉੱਤੇ ਸਾਰੀ ਸੇਨਾ ਵਿਆਕੁਲ ਹੋ ਗਈ, ਉਹ ਸਾਡੇ ਦਰਬਾਰ ਵਿੱਚ ਪ੍ਰਵੇਸ਼ ਹੋ ਗਿਆ।
ਭਾਈ, ਪਿੰਡ ਖਾਲੀ ਕਰ ਦਿਓ, ਪਿੰਡ ਖਾਲੀ ਕਰ ਦਿਓ।
ਹਾਂਜੀ।
ਵਿੱਚ ਸ਼ਾਬਾਸ਼, ਸ਼ਾਬਾਸ਼।
ਮਹਾਵੀਰ ਜੀ।
ਭਾਜੀ, ਤੁਹਾਨੂੰ ਕਹਿਣਾ ਮੈਂ।
ਮਹਾਵੀਰ ਜੀ ਲੱਗਿਆ।
ਖਾਲੀ ਕਰ ਦਿਓ। ਓ ਕਾਕਾ, ਪਿੰਡ ਖਾਲੀ ਕਰ ਦਿਓ।
ਤੇ ਉਹ ਉਸ ਉਹਨਾਂ ਦਾ ਪੁੱਤਰ ਪਹਿਰਾ ਦੇ ਰਿਹਾ ਸੀ ਕਿ ਉਹਨਾਂ ਦਾ ਯੁੱਧ ਹੋਵੇਗਾ।
ਪਿੰਡ ਖਾਲੀ ਕਰ ਦਿਓ ਪਿੰਡ। ਪਿੰਡ ਖਾਲੀ ਕਰ ਦਿਓ ਭਾਜੀ, ਪਿੰਡ ਖਾਲੀ ਕਰ ਦਿਓ।
ਮਕਰ ਧਵਜ ਨੇ
ਪਿੰਡ ਖਾਲੀ ਕਰ ਦਿਓ ਭਾਜੀ।
ਨੂੰ ਰੋਕਣ ਦਾ, ਉਹਨਾਂ ਦੇ ਪੁੱਤਰ ਸਨ ਮਕਰ ਧਵਜ, ਇੱਥੇ ਲੜਾਈ ਖਤਮ ਹੋ ਜਾਵੇਗੀ, ਉਹਨਾਂ ਨੂੰ ਦੁਆਰ ਤੋਂ ਰੋਕਣ ਦਾ ਯਤਨ ਕੀਤਾ ਗਿਆ ਤੇ ਪਤਾ ਯੁੱਧ ਜਾ ਰਿਹਾ।
ਮੈਂ ਫਿਰ ਮੁਲਾਜ਼ਮਾਂ ਨੂੰ ਕਹਿ ਦੇਣਾ ਆਇਆ ਆ, ਫਿਰ ਆਪਣੇ ਤਰੀਕੇ ਨਾਲ ਕਰ ਦੇਣਾ ਉਹਨਾਂ ਨੇ। ਭਾਜੀ, ਮੈਂ ਬੇਨਤੀ ਕਰਦਾ ਹੈਗਾ ਆ।
ਹਾਂਜੀ।
ਮੁਲਾਜ਼ਮਾਂ ਨੂੰ-
ਮਕਰ ਧਵਜ ਔਰ ਮਹਾਵੀਰ ਦਾ ਯੁੱਧ ਚੱਲ ਰਿਹਾ, ਦੇਖੋ, ਆਨੰਦ ਮਾਣੋ। ਇਹ ਫਿਲਮਾਇਆ ਜਾ ਰਿਹਾ, ਇੱਕ ਇੱਕ ਸੀਨ ਲੀਲਾ ਦੇਖ ਕੇ ਤੁਹਾਨੂੰ ਆਨੰਦ ਆਵੇਗਾ। ਤੇ ਜਦੋਂ ਦੋਨਾਂ ਵਿੱਚੋਂ ਕੋਈ ਨਹੀਂ ਜਿੱਤਿਆ ਤਾਂ ਪਰਚੇ ਪੁੱਛਿਆ ਗਿਆ ਹੈ, ਪੁੱਤਰ ਤੂੰ ਕੌਣ ਹੈ, ਕੌਣ ਹੈ ਬੇਟਾ? ਮਹਾਰਾਜ, ਮੈਂ ਤੁਹਾਡਾ ਪੁੱਤਰ ਹਾਂ। ਜਦੋਂ ਲੰਕਾ ਦਹਿਣ ਵਾਸਤੇ ਤੁਸੀਂ ਜਾ ਰਹੇ ਸਨ, ਤੁਹਾਡੀਆਂ ਪਸੀਨੇ ਦੀਆਂ ਬੂੰਦਾਂ ਇੱਕ ਮੱਛੀ ਦੇ ਮੂੰਹ ਵਿੱਚ ਪੈ ਗਈਆਂ, ਉਸ ਮੱਛਲੀ ਤੋਂ ਮੇਰਾ ਜਨਮ ਹੋਇਆ। ਚਰਨਾਂ ਵਿੱਚ ਪੈ ਗਿਆ, ਚਰਨਾਂ ਵਿੱਚ ਪੈ ਗਿਆ। ਦੋਨਾਂ ਨੇ ਕਲੇਜੇ ਨਾਲ ਲਗਾ ਲਿਆ। ਪੁੱਛਿਆ ਕਿ ਕੀ ਕਹਿੰਦੇ ਨੇ? ਤੇ ਪੁੱਤਾ ਮੁਲਾਕਾਤ ਹੋਈ। ਉਹਨਾਂ ਨੇ ਕਿਹਾ, ਤੁਸੀਂ ਜਲਦੀ ਚੱਲ ਜਾਓ ਅੰਦਰ, ਕਾਲੀ ਦੀ ਆਰਾਧਨਾ ਕਰ ਰਿਹਾ, ਵੱਧ ਕਰ ਦੇਵੇਗਾ। ਉੱਥੇ ਭਗਵਾਨ ਇੱਕ ਮੂ- ਮੂਰਤੀ ਦੇ ਵਿੱਚ ਬਹਿ ਗਏ, ਇੱਕ ਮਾਲਣ ਦੇ ਫੁੱਲਾਂ ਵਿੱਚ ਬਹਿ ਕੇ ਪ੍ਰਵੇਸ਼ ਕਰ ਗਏ। ਮਾਲਣ ਦੇ ਫੁੱਲਾਂ ਦੇ ਵਿੱਚ ਸਾਰੇ ਲੰਕਾ ਤੋਂ ਬਾਹਰ ਕੱਢ ਦਿੱਤੇ ਜਾਣਗੇ। ਹਾਂਜੀ, ਤੁਸੀਂ ਦੇਖੋ, ਭਗਵਾਨ ਹਨੂਮਾਨ ਜੀ ਨੇ ਖੇੜੀ ਦਿਖਾਉਣ ਤੋਂ ਬਾਅਦ ਪੁੱਤਰ
ਰਾਜ ਸਾਡੇ ਕੋ ਫਰੀਦਕੋਟੀ ਸਾਮ ਦਾਮ ਭੇਦ ਦੰਡ।
ਹਾਂਜੀ।
ਕਿੱਦਾਂ ਭਗਵਾਨ ਰਾਮ ਨੇ ਰਾਵਣ ਦਾ ਵਧ ਕੀਤਾ। ਸੋ ਆਖਰੀ ਰਚਨਾ ਜੀ।
ਹਾਂਜੀ। ਬਸ ਬਸ ਬਸ। ਮਹਾਵੀਰ ਜੀ ਔਰ ਇਹੀ ਰਾਮ ਦਾ ਯੁੱਧ ਚੱਲ ਰਿਹਾ, ਜੋ ਕਿ ਇਸ ਯੁੱਧ ਦਾ ਇੱਕ ਲਾਸਟ ਮੁੱਦਾ ਰਹਿੰਦਾ ਸੀ। ਅੱਗੇ ਰਾਮ ਨਾਲ ਰਾ- ਰਾਵਣ ਸਭ ਉਸ ਯੁੱਧ ਦੇ ਵਿੱਚ ਮਹਾਵੀਰ ਦਾ ਯੁੱਧ ਚੱਲ ਰਿਹਾ ਤੇ ਦੋ ਚਾਰ ਮਿੰਟ ਯੁੱਧ ਹੋਣ ਤੋਂ ਬਾਅਦ ਇਹਦਾ ਵੱਧ।